24ਵਾਂ ਸ਼ਲੋਕ ਹੈ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ, ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਮਾਇਆ ਇਕੱਠੀ ਕਰਨ ਵਾਸਤੇ ਨਿਸ ਦਿਨ ਮਾਇਆ ਕਾਰਨ ਹੈ। ਨਿਸ ਦਿਨ, ਦਿਨ ਰਾਤ ਮਾਇਆ ਵਾਸਤੇ ਕਾਰਨ ਬੰਦਾ ਫਿਰਦਾ। ਕਾਰਨ ਕੀ ਹੈ? ਇੰਨਾ ਭਟਕਦਾ ਕਿਉਂ ਫਿਰਦਾ? ਪੈਸੇ ਲਈ, ਲੋੜਾਂ ਪੂਰੀਆਂ ਹੋ ਜਾਣ, ਇਹਦੇ ਲਈ ਸੰਸਾਰ ਨਹੀਂ ਫਿਰ ਰਿਹਾ। ਜਮਾਖੋਰੀ ਲਈ, ਸੇਵ ਕਰਨ ਲਈ, ਮੇਰਾ ਫਿਊਚਰ ਸੇਵ ਹੋ ਜਾਏ, ਮੇਰੇ ਬੱਚਿਆਂ ਦਾ ਫਿਊਚਰ ਸੇਵ ਹੋ ਜਾਏ, 7 ਪੀੜ੍ਹੀਆਂ ਬੈਠ ਕੇ ਖਾਣ, ਇਸ ਯਤਨ 'ਚ ਲੱਗਿਆ ਰਹਿੰਦਾ। ਕੋਈ ਪੁੱਛੇ ਕਿਸ ਕਾਰਨ ਭਟਕਦਾ ਫਿਰਦਾ? ਸੇਵ ਕਰਨ ਲਈ, ਜੋੜਨ ਲਈ। ਜੇ ਗੱਲ ਕਰੀਏ ਲੋੜਾਂ, ਉਹ ਤੇ ਫਕੀਰਾਂ ਦੀਆਂ ਵੀ ਪੂਰੀਆਂ ਹੋ ਜਾਂਦੀਆਂ, ਜ਼ਰੂਰਤਾਂ ਫਕੀਰਾਂ ਦੀਆਂ ਵੀ ਪੂਰੀਆਂ ਹੋ ਜਾਂਦੀਆਂ, ਖਵਾਹਿਸ਼ਾਂ ਰਾਜਿਆਂ ਦੀਆਂ ਵੀ ਪੂਰੀਆਂ ਨਹੀਂ ਹੁੰਦੀਆਂ। ਖਵਾਹਿਸ਼ ਆ ਹੋਵੇ, ਆ ਹੋਵੇ, ਆ ਹੋਵੇ, ਆ ਹੋਵੇ। ਇੱਕ ਹੁੰਦੀ ਹੈ ਜ਼ਰੂਰਤ। ਜ਼ਰੂਰਤ ਤੋਂ ਐਕਸਟਰਾ ਵੀ ਹੋਵੇ ਚੰਗੀ ਗੱਲ ਹੈ, ਥੋੜੀ ਬਹੁਤ ਸੇਵਿੰਗ ਹੋਵੇ, ਲੋੜ ਪੈਣ ਤੇ ਕੰਮ ਆ ਜਾਂਦੀ ਹੈ। ਵੱਧ ਵੀ ਹੋਵੇ। ਕਈ ਇਦਾਂ ਦੇ ਨੇ ਕਿ ਲਾਈਫ ਬੜੀ ਸਮੂਥ ਚੱਲਦੀ ਹੈ ਤੇ ਉਹਨਾਂ ਕੋਲ ਪੈਸਾ ਵੀ ਖੁੱਲਾ ਆ ਰਿਹਾ, ਰਿਲੈਕਸ ਮਾਈਂਡ ਨੇ, ਪੈਸਾ ਆ ਰਿਹਾ, ਕੋਈ ਪ੍ਰੋਬਲਮ ਨਹੀਂ, ਭਾਵੇਂ ਕਰੋੜਾਂ ਆਵੇ ਭਾਵੇਂ ਅਰਬਾਂ ਆਈ ਜਾਏ। ਪਰ ਜੇ ਦਿਨ ਰਾਤ ਭੱਜੇ ਫਿਰੀਏ ਮਾਇਆ ਪਿੱਛੇ, ਫੇਰ ਜਾ ਕੇ ਲੱਖਾਂ ਕਮਾਈਏ ਜਾਂ ਕਰੋੜਾਂ ਸੇਵ ਕਰੀਏ, ਫਿਰ ਪ੍ਰੋਬਲਮ ਹੈ, ਕਿਉਂਕਿ ਫਿਰ ਜ਼ਿੰਦਗੀ ਦੇ ਬਾਕੀ ਰਸ ਮਿਸ ਹੋ ਜਾਣਗੇ, ਬਾਕੀ ਦੇ ਆਨੰਦ ਮਿਸ ਹੋ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦਾ ਇਹ ਸ਼ਲੋਕ ਬਹੁਤ ਹੀ ਪਿਆਰਾ। ਨਿਸ ਦਿਨ ਮਾਇਆ ਕਾਰਣੇ ਪ੍ਰਾਨੀ ਡੋਲਤ ਨੀਤ, ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਚੀਤ। ਗੁਰੂ ਗ੍ਰੰਥ ਸਾਹਿਬ ਵਿੱਚ ਸੁਭਾਇਮਾਨ ਇਹ ਸ਼ਲੋਕ ਨੌਵੀਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਬਚਨ ਬੜਾ ਸੋਹਣਾ ਹੈ। ਇਸ ਵਿੱਚ ਬਹੁਤ ਵਧੀਆ ਸੰਦੇਸ਼ ਹੈ। ਨਿਸ ਦਿਨ ਮਾਇਆ ਕਾਰਣੇ ਪ੍ਰਾਨੀ ਡੋਲਤ ਨੀਤ। ਮਾਇਆ ਇਕੱਠੀ ਕਰਨ ਦੇ ਚੱਕਰ ਵਿੱਚ ਮਨੁੱਖ ਦਿਨ ਰਾਤ ਭਟਕਦਾ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜਹ ਚੀਤ। ਕਰੋੜਾਂ ਦੇ ਵਿੱਚੋਂ ਅਜਿਹਾ ਕੋਈ ਹੀ ਵਿਰਲਾ ਹੋਵੇਗਾ ਜੋ ਪਰਮਾਤਮਾ ਦੀ ਯਾਦ ਨੂੰ ਆਪਣੇ। ਖੁਆਇਸ਼ਾਂ ਇੱਥੇ ਕਿਸੇ ਦੀਆਂ ਪੂਰੀਆਂ ਨਹੀਂ ਹੁੰਦੀਆਂ। ਖੁਆਇਸ਼ਾਂ ਤਾਂ ਕਹਿੰਦੇ ਰਾਜਿਆਂ ਦੀਆਂ ਵੀ ਪੂਰੀਆਂ ਨਹੀਂ ਹੁੰਦੀਆਂ, ਪਰ ਲੋੜਾਂ ਲਈ ਮਾਇਆ ਬਣੀ ਹੈ। ਮਾਇਆ ਸਾਨੂੰ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਹੀ ਇਕੱਠੀ ਕਰਨੀ ਚਾਹੀਦੀ ਹੈ, ਤਾਂ ਮਾੜੇ ਟਾਈਮ ਵਿੱਚ ਕੰਮ ਆ ਸਕੇ। ਪਰ ਮਾਇਆ ਪਿੱਛੇ ਇੰਨਾ ਭਟਕ ਜਾਣਾ, ਮਾਇਆ ਪਿੱਛੇ ਆਪਣੇ ਆਪ ਨੂੰ ਹੀ ਗਵਾ ਲੈਣਾ, ਇਹ ਠੀਕ ਨਹੀਂ ਹੈ। ਮਨੁੱਖ ਕਿਸ ਕਾਰਨ ਭਟਕਦਾ ਹੈ? ਮਾਇਆ ਦੇ ਚੱਕਰ ਵਿੱਚ, ਮਾਇਆ ਨੂੰ ਇਕੱਠੀ ਕਰਨ ਦੇ ਚੱਕਰ ਵਿੱਚ। ਅਤੇ ਕਈ ਵਾਰ ਮਨੁੱਖ ਇੰਨਾ ਭਟਕ ਜਾਂਦਾ ਹੈ ਕਿ ਉਸ ਨੂੰ ਪਿੱਛੇ ਮੁੜਨ ਦਾ ਕੋਈ ਰਸਤਾ ਨਹੀਂ ਲੱਭਦਾ, ਕਿਉਂਕਿ ਕਈ ਵਾਰ ਦੋ ਨੰਬਰ ਦੇ ਚੱਕਰਾਂ ਵਿੱਚ ਬੰਦਾ ਪੈ ਜਾਂਦਾ ਹੈ। ਦੋ ਨੰਬਰ ਦੀ ਕਮਾਈ ਇਕੱਠੀ ਤਾਂ ਬਹੁਤ ਕਰ ਲੈਂਦਾ ਹੈ, ਪਰ ਉਹਦੇ ਮਨ ਦਾ ਸਕੂਨ ਖਤਮ ਹੋ ਜਾਂਦਾ ਹੈ। ਬਾਕੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੋਂ ਅਸੀਂ ਬੜੇ ਪ੍ਰਭਾਵਿਤ ਹਾਂ, ਅਸੀਂ ਉਹਨਾਂ ਦੇ ਰਿਣੀ ਹਾਂ ਅਤੇ ਉਹਨਾਂ ਤੋਂ ਹੀ ਸੇਧ ਲੈ ਕੇ ਅਸੀਂ ਜੀਵਨ ਜਿਉਂਦੇ ਹਾਂ। ਭਾਈ ਸਾਹਿਬ ਦੀਆਂ ਜਿੰਨੀਆਂ ਵੀ ਸਪੀਚਾਂ ਆਉਂਦੀਆਂ ਹਨ, ਬਹੁਤ ਹੀ ਮੋਟੀਵੇਸ਼ਨਲ ਹੁੰਦੀਆਂ ਹਨ ਅਤੇ ਮਨ 'ਤੇ ਕੰਮ ਕਰਦੀਆਂ ਹਨ। ਕਈ ਵਾਰ ਤਾਂ ਮਨ 'ਤੇ ਇੰਨਾ ਗਹਿਰਾ ਅਸਰ ਕਰ ਜਾਂਦੀਆਂ ਹਨ ਕਿ ਸੰਸਾਰ ਦੇ ਕੰਮਾਂ ਨੂੰ ਭੁੱਲ ਕੇ ਉਹਨਾਂ ਦੀਆਂ ਕਲਿੱਪਾਂ ਹੀ ਸੁਣਨ ਵਿੱਚ ਮਨ ਟਿਕਿਆ ਰਹਿੰਦਾ ਹੈ। ਅਤੇ ਮਨ ਟਿਕਾਉਣ ਲਈ ਕੋਈ ਨਾ ਕੋਈ ਪ੍ਰੋਗਰਾਮ ਸਾਨੂੰ ਵਧੀਆ ਸੁਣਨਾ ਚਾਹੀਦਾ ਹੈ, ਤਾਂ ਹੀ ਸਾਡਾ ਮਨ ਟਿਕਿਆ ਰਹਿੰਦਾ ਹੈ ਅਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਰਹਿੰਦਾ ਹੈ। ਗੁਰੂ ਗ੍ਰੰਥ।